ਨਿਊਜ਼ੀਲੈਂਡ ਸਰਕਾਰ ਨੇ NZ Post ਦੇ ਘੱਟੋ-ਘੱਟ ਡਾਕ ਸੇਵਾ ਵਾਲੇ ਦਿਨਾਂ ਨੂੰ ਘਟਾ ਦਿੱਤਾ ਹੈ। ਹੁਣ ਸ਼ਹਿਰੀ ਇਲਾਕਿਆਂ ਦੇ ਵਿੱਚ ਡਾਕ ਸਿਰਫ ਹਫ਼ਤੇ ਦੇ ਵਿੱਚ 2 ਦਿਨ ਪਹੁੰਚਿਆ ਕਰੇਗਾ, ਜਦੋਂ ਕਿ ਪੇਂਡੂ ਇਲਾਕਿਆਂ ਦੇ ਵਿੱਚ ਇਹ 3 ਦਿਨ ਸੇਵਾ ਕਰ ਦਿੱਤੀ ਗਈ ਹੈ। ਸਰਕਾਰ ਨੇ ਪੋਸਟਲ ਡੀਡ ਆਫ ਅੰਡਰਸਟੈਂਡਿੰਗ ਵਿੱਚ ਤਬਦੀਲੀਆਂ ਮਨਜ਼ੂਰ ਕਰ ਲਈਆਂ ਹਨ, ਤਾਂ ਜੋ ਘਟ ਰਹੇ ਉਦਯੋਗ ਦੇ ਮੱਦੇਨਜ਼ਰ ਸੇਵਾ ਨੂੰ ਸਥਿਰ ਬਣਾਇਆ ਜਾ ਸਕੇ। ਸ਼ਹਿਰੀ ਇਲਾਕਿਆਂ ਵਿੱਚ ਡਾਕੀਏ ਨੂੰ ਹੁਣ ਘੱਟੋ-ਘੱਟ 2 ਦਿਨ ਡਾਕ ਪਹੁੰਚਾਉਣ ਦੀ ਲੋੜ ਹੋਵੇਗੀ, ਜੋ ਪਹਿਲਾਂ 3 ਦਿਨ ਦੀ ਹੋਇਆ ਕਰਦੀ ਸੀ। ਇਸੇ ਤਰ੍ਹਾਂ ਪੇਂਡੂ ਇਲਾਕਿਆਂ ਦੇ ਵਿੱਚ ਘੱਟੋ-ਘੱਟ ਡਿਲੀਵਰੀ 5 ਦਿਨ ਤੋਂ ਘਟਾ ਕੇ 3 ਦਿਨ ਕਰ ਦਿੱਤੀ ਗਈ ਹੈ। ਪੀਓ ਬਾਕਸ ਡਿਲੀਵਰੀ ਹੁਣ ਹਫ਼ਤੇ ਦੇ ਵਿੱਚ 5 ਦਿਨ ਦੀ ਬਜਾਏ 2 ਦਿਨ ਹੀ ਹੋਵੇਗੀ। NZ Post ਦੇ CEO David Walls ਨੇ ਕਿਹਾ ਹੈ ਕਿ ਫਿਲਹਾਲ ਲੋਕਾਂ ਲਈ ਕੁਝ ਵੀ ਨਹੀਂ ਬਦਲਿਆ ਹੈ। ਡਾਕ ਪੁਰਾਣੇ ਤਰੀਕੇ ਨਾਲ ਹੀ ਆਉਂਦੀ ਰਹੇਗੀ। ਭਵਿੱਖ ਵਿੱਚ ਕੋਈ ਵੀ ਵੱਡਾ ਬਦਲਾਅ ਕਰਨ ਤੋਂ ਪਹਿਲਾਂ ਕਰਮਚਾਰੀਆਂ ਤੇ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ। MBIE ਦੇ ਜੇਮਜ਼ ਹਾਰਟਲੀ ਨੇ ਦੱਸਿਆ ਹੈ ਕਿ ਅੱਜਕੱਲ੍ਹ ਲੋਕ ਬਹੁਤ ਘੱਟ ਚਿੱਠੀਆਂ ਭੇਜਦੇ ਹਨ। 2013 ਵਿੱਚ ਜਿੱਥੇ ਹਰ ਘਰ ਦੇ ਵਿੱਚ ਹਰ ਹਫ਼ਤੇ 7 ਤੋਂ 8 ਚਿੱਠੀਆਂ ਆਉਂਦੀਆਂ ਸਨ, ਉੱਥੇ ਹੁਣ ਘਟ ਕੇ ਸਿਰਫ 2 ਹੀ ਰਹਿ ਗਈਆਂ ਹਨ। ਰਿਟੇਲ ਸੇਵਾ ਪੁਆਇੰਟਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਇਸ ਦੇ ਵਿੱਚ ਘੱਟੋ-ਘੱਟ ਸੇਵਾ ਪੁਆਇੰਟਾਂ ਦੀ ਗਿਣਤੀ 880 ਤੋਂ ਘਟਾ ਕੇ 500 ਕੀਤੀ ਜਾਵੇਗੀ। ਅਗਲੇ 4 ਸਾਲਾਂ ਦੇ ਵਿੱਚ ਇਹ 400 ਤੱਕ ਘਟਾਈ ਜਾ ਸਕਦੀ ਹੈ, ਪਰ ਪੇਂਡੂ ਇਲਾਕਿਆਂ ਵਿੱਚ ਪਹਿਲੇ ਸਾਲ ਕੋਈ ਵੀ ਸੇਵਾ ਪੁਆਇੰਟ ਬੰਦ ਨਹੀਂ ਕੀਤਾ ਜਾਵੇਗਾ। ਸਰਕਾਰ ਨੇ ਪੇਂਡੂ ਇਲਾਕਿਆਂ ਦੇ ਲੋਕਾਂ ਦੀ ਚਿੰਤਾ ਨੂੰ ਧਿਆਨ ਵਿੱਚ ਰੱਖਦਿਆਂ ਵਾਧੂ ਸੁਰੱਖਿਆ ਦੇ ਨਿਯਮ ਸ਼ਾਮਲ ਕੀਤੇ ਹਨ। ਹਾਰਟਲੀ ਨੇ ਇਸ ਬਾਬਤ ਕਿਹਾ ਹੈ ਕਿ ਪੇਂਡੂ ਲੋਕਾਂ ਲਈ ਡਾਕ ਸੇਵਾ ਵਧੇਰੇ ਦਿਨ ਬਰਕਰਾਰ ਰੱਖੀ ਗਈ ਹੈ, ਤਾਂ ਜੋ ਉਹਨਾਂ ਤੇ ਨੁਕਸਾਨ ਦਾ ਬੋਝ ਨਾ ਪਏ। ਪਿਛਲੇ ਸਾਲ NZ Post ਨੇ ਮੇਲ ਅਤੇ ਪਾਰਸਲ ਆਪਰੇਸ਼ਨਾਂ ਨੂੰ ਜੋੜਨ ਦਾ ਐਲਾਨ ਕੀਤਾ ਸੀ, ਜਿਸ ਨਾਲ ਅਗਲੇ 5 ਸਾਲਾਂ ਦੇ ਵਿੱਚ 750 ਨੌਕਰੀਆਂ ਖਤਮ ਹੋ ਸਕਦੀਆਂ ਹਨ। ਹਾਲਾਂਕਿ ਇਸ ਯੋਜਨਾ ਨੂੰ ਯੂਨੀਅਨ ਮੈਂਬਰਾਂ ਨਾਲ ਪੂਰੀ ਤਰ੍ਹਾਂ ਚਰਚਾ ਕਰਨ ਕਾਰਨ ਇੰਪਲਾਇਮੈਂਟ ਰਿਲੇਸ਼ਨ ਅਥਾਰਟੀ ਨੇ ਰੋਕ ਦਿੱਤਾ ਸੀ। ਸਰਕਾਰ ਦੇ ਨਵੇਂ ਫੈਸਲੇ ਨਾਲ ਡਾਕ ਸੇਵਾ ਦੇ ਘੱਟੋ-ਘੱਟ ਦਿਨ ਘਟਾ ਦਿੱਤੇ ਗਏ ਹਨ, ਪਰ ਫਿਲਹਾਲ ਕਿਸੇ ਵੀ ਗਾਹਕ ਨੂੰ ਆਪਣੀ ਰੂਟੀਨ ਬਦਲਣ ਦੀ ਲੋੜ ਨਹੀਂ ਹੈ। NZ Post ਵੱਲੋਂ ਆਉਣ ਵਾਲੇ ਕਿਸੇ ਵੀ ਬਦਲਾਅ ਬਾਰੇ ਲੋਕਾਂ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਵੇਗੀ। ਨਿਊਜ਼ੀਲੈਂਡ ਸਰਕਾਰ ਨੇ NZ Post ਦੇ ਘੱਟੋ-ਘੱਟ ਡਾਕ ਸੇਵਾ ਵਾਲੇ ਦਿਨਾਂ ਨੂੰ ਘਟਾ ਦਿੱਤਾ ਹੈ। ਹੁਣ ਸ਼ਹਿਰੀ ਇਲਾਕਿਆਂ ਦੇ ਵਿੱਚ ਡਾਕ ਸਿਰਫ ਹਫ਼ਤੇ ਦੇ ਵਿੱਚ 2 ਦਿਨ ਪਹੁੰਚਿਆ ਕਰੇਗਾ, ਜਦੋਂ ਕਿ ਪੇਂਡੂ ਇਲਾਕਿਆਂ ਦੇ ਵਿੱਚ ਇਹ 3 ਦਿਨ ਸੇਵਾ ਕਰ ਦਿੱਤੀ ਗਈ ਹੈ। ਸਰਕਾਰ ਨੇ ਪੋਸਟਲ ਡੀਡ ਆਫ ਅੰਡਰਸਟੈਂਡਿੰਗ ਵਿੱਚ ਤਬਦੀਲੀਆਂ ਮਨਜ਼ੂਰ ਕਰ ਲਈਆਂ ਹਨ, ਤਾਂ ਜੋ ਘਟ ਰਹੇ ਉਦਯੋਗ ਦੇ ਮੱਦੇਨਜ਼ਰ ਸੇਵਾ ਨੂੰ ਸਥਿਰ ਬਣਾਇਆ ਜਾ ਸਕੇ। ਸ਼ਹਿਰੀ ਇਲਾਕਿਆਂ ਵਿੱਚ ਡਾਕੀਏ ਨੂੰ ਹੁਣ ਘੱਟੋ-ਘੱਟ 2 ਦਿਨ ਡਾਕ ਪਹੁੰਚਾਉਣ ਦੀ ਲੋੜ ਹੋਵੇਗੀ, ਜੋ ਪਹਿਲਾਂ 3 ਦਿਨ ਦੀ ਹੋਇਆ ਕਰਦੀ ਸੀ।
ਇਸੇ ਤਰ੍ਹਾਂ ਪੇਂਡੂ ਇਲਾਕਿਆਂ ਦੇ ਵਿੱਚ ਘੱਟੋ-ਘੱਟ ਡਿਲੀਵਰੀ 5 ਦਿਨ ਤੋਂ ਘਟਾ ਕੇ 3 ਦਿਨ ਕਰ ਦਿੱਤੀ ਗਈ ਹੈ। ਪੀਓ ਬਾਕਸ ਡਿਲੀਵਰੀ ਹੁਣ ਹਫ਼ਤੇ ਦੇ ਵਿੱਚ 5 ਦਿਨ ਦੀ ਬਜਾਏ 2 ਦਿਨ ਹੀ ਹੋਵੇਗੀ। NZ Post ਦੇ CEO David Walls ਨੇ ਕਿਹਾ ਹੈ ਕਿ ਫਿਲਹਾਲ ਲੋਕਾਂ ਲਈ ਕੁਝ ਵੀ ਨਹੀਂ ਬਦਲਿਆ ਹੈ। ਡਾਕ ਪੁਰਾਣੇ ਤਰੀਕੇ ਨਾਲ ਹੀ ਆਉਂਦੀ ਰਹੇਗੀ। ਭਵਿੱਖ ਵਿੱਚ ਕੋਈ ਵੀ ਵੱਡਾ ਬਦਲਾਅ ਕਰਨ ਤੋਂ ਪਹਿਲਾਂ ਕਰਮਚਾਰੀਆਂ ਤੇ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ। MBIA ਦੇ ਜੇਮਜ਼ ਹਾਰਟਲੀ ਨੇ ਦੱਸਿਆ ਹੈ ਕਿ ਅੱਜਕੱਲ੍ਹ ਲੋਕ ਬਹੁਤ ਘੱਟ ਚਿੱਠੀਆਂ ਭੇਜਦੇ ਹਨ। 2013 ਵਿੱਚ ਜਿੱਥੇ ਹਰ ਘਰ ਦੇ ਵਿੱਚ ਹਰ ਹਫ਼ਤੇ 7 ਤੋਂ 8 ਚਿੱਠੀਆਂ ਆਉਂਦੀਆਂ ਸਨ, ਉੱਥੇ ਹੁਣ ਘਟ ਕੇ ਸਿਰਫ 2 ਹੀ ਰਹਿ ਗਈਆਂ ਹਨ। ਰਿਟੇਲ ਸੇਵਾ ਪੁਆਇੰਟਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਇਸ ਦੇ ਵਿੱਚ ਘੱਟੋ-ਘੱਟ ਸੇਵਾ ਪੁਆਇੰਟਾਂ ਦੀ ਗਿਣਤੀ 880 ਤੋਂ ਘਟਾ ਕੇ 500 ਕੀਤੀ ਜਾਵੇਗੀ। ਅਗਲੇ 4 ਸਾਲਾਂ ਦੇ ਵਿੱਚ ਇਹ 400 ਤੱਕ ਘਟਾਈ ਜਾ ਸਕਦੀ ਹੈ, ਪਰ ਪੇਂਡੂ ਇਲਾਕਿਆਂ ਵਿੱਚ ਪਹਿਲੇ ਸਾਲ ਕੋਈ ਵੀ ਸੇਵਾ ਪੁਆਇੰਟ ਬੰਦ ਨਹੀਂ ਕੀਤਾ ਜਾਵੇਗਾ। ਸਰਕਾਰ ਨੇ ਪੇਂਡੂ ਇਲਾਕਿਆਂ ਦੇ ਲੋਕਾਂ ਦੀ ਚਿੰਤਾ ਨੂੰ ਧਿਆਨ ਵਿੱਚ ਰੱਖਦਿਆਂ ਵਾਧੂ ਸੁਰੱਖਿਆ ਦੇ ਨਿਯਮ ਸ਼ਾਮਲ ਕੀਤੇ ਹਨ। ਹਾਰਟਲੀ ਨੇ ਇਸ ਬਾਬਤ ਕਿਹਾ ਹੈ ਕਿ ਪੇਂਡੂ ਲੋਕਾਂ ਲਈ ਡਾਕ ਸੇਵਾ ਵਧੇਰੇ ਦਿਨ ਬਰਕਰਾਰ ਰੱਖੀ ਗਈ ਹੈ ਤਾਂ ਜੋ ਉਹਨਾਂ ਤੇ ਨੁਕਸਾਨ ਦਾ ਬੋਝ ਨਾ ਪਏ। ਪਿਛਲੇ ਸਾਲ NZ Post ਨੇ ਮੇਲ ਅਤੇ ਪਾਰਸਲ ਆਪਰੇਸ਼ਨਾਂ ਨੂੰ ਜੋੜਨ ਦਾ ਐਲਾਨ ਕੀਤਾ ਸੀ, ਜਿਸ ਨਾਲ ਅਗਲੇ 5 ਸਾਲਾਂ ਦੇ ਵਿੱਚ 750 ਨੌਕਰੀਆਂ ਖਤਮ ਹੋ ਸਕਦੀਆਂ ਹਨ। ਹਾਲਾਂਕਿ ਇਸ ਯੋਜਨਾ ਨੂੰ ਯੂਨੀਅਨ ਮੈਂਬਰਾਂ ਨਾਲ ਪੂਰੀ ਤਰ੍ਹਾਂ ਚਰਚਾ ਕਰਨ ਕਾਰਨ EMPLOYMENT relation authority ਨੇ ਰੋਕ ਦਿੱਤਾ ਸੀ। ਸਰਕਾਰ ਦੇ ਨਵੇਂ ਫੈਸਲੇ ਨਾਲ ਡਾਕ ਸੇਵਾ ਦੇ ਘੱਟੋ-ਘੱਟ ਦਿਨ ਘਟਾ ਦਿੱਤੇ ਗਏ ਹਨ, ਪਰ ਫਿਲਹਾਲ ਕਿਸੇ ਵੀ ਗਾਹਕ ਨੂੰ ਆਪਣੀ ਰੂਟੀਨ ਬਦਲਣ ਦੀ ਲੋੜ ਨਹੀਂ ਹੈ। NZ Post ਵੱਲੋਂ ਆਉਣ ਵਾਲੇ ਕਿਸੇ ਵੀ ਬਦਲਾਅ ਬਾਰੇ ਲੋਕਾਂ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਵੇਗੀ। ਨਿਊਜ਼ੀਲੈਂਡ ਸਰਕਾਰ ਨੇ NZ Post ਦੇ ਘੱਟੋ-ਘੱਟ ਡਾਕ ਸੇਵਾ ਵਾਲੇ ਦਿਨਾਂ ਨੂੰ ਘਟਾ ਦਿੱਤਾ ਹੈ। ਹੁਣ ਸ਼ਹਿਰੀ ਇਲਾਕਿਆਂ ਦੇ ਵਿੱਚ ਡਾਕ ਸਿਰਫ ਹਫ਼ਤੇ ਦੇ ਵਿੱਚ 2 ਦਿਨ ਪਹੁੰਚਿਆ ਕਰੇਗਾ, ਜਦੋਂ ਕਿ ਪੇਂਡੂ ਇਲਾਕਿਆਂ ਦੇ ਵਿੱਚ ਇਹ 3 ਦਿਨ ਸੇਵਾ ਕਰ ਦਿੱਤੀ ਗਈ ਹੈ। ਸਰਕਾਰ ਨੇ ਪੋਸਟਲ ਡੀਡ ਆਫ ਅੰਡਰਸਟੈਂਡਿੰਗ ਵਿੱਚ ਤਬਦੀਲੀਆਂ ਮਨਜ਼ੂਰ ਕਰ ਲਈਆਂ ਹਨ ਤਾਂ ਜੋ ਘਟ ਰਹੇ ਉਦਯੋਗ ਦੇ ਮੱਦੇਨਜ਼ਰ ਸੇਵਾ ਨੂੰ ਸਥਿਰ ਬਣਾਇਆ ਜਾ ਸਕੇ। ਸ਼ਹਿਰੀ ਇਲਾਕਿਆਂ ਵਿੱਚ ਡਾਕੀਏ ਨੂੰ ਹੁਣ ਘੱਟੋ-ਘੱਟ 2 ਦਿਨ ਡਾਕ ਪਹੁੰਚਾਉਣ ਦੀ ਲੋੜ ਹੋਵੇਗੀ, ਜੋ ਪਹਿਲਾਂ 3 ਦਿਨ ਦੀ ਹੋਇਆ ਕਰਦੀ ਸੀ। ਇਸੇ ਤਰ੍ਹਾਂ ਪੇਂਡੂ ਇਲਾਕਿਆਂ ਦੇ ਵਿੱਚ ਘੱਟੋ-ਘੱਟ ਡਿਲੀਵਰੀ 5 ਦਿਨ ਤੋਂ ਘਟਾ ਕੇ 3 ਦਿਨ ਕਰ ਦਿੱਤੀ ਗਈ ਹੈ। ਪੀਓ ਬਾਕਸ ਡਿਲੀਵਰੀ ਹੁਣ ਹਫ਼ਤੇ ਦੇ ਵਿੱਚ 5 ਦਿਨ ਦੀ ਬਜਾਏ 2 ਦਿਨ ਹੀ ਹੋਵੇਗੀ। NZ Post ਦੇ CEO David Walls ਨੇ ਕਿਹਾ ਹੈ ਕਿ ਫਿਲਹਾਲ ਲੋਕਾਂ ਲਈ ਕੁਝ ਵੀ ਨਹੀਂ ਬਦਲਿਆ ਹੈ। ਡਾਕ ਪੁਰਾਣੇ ਤਰੀਕੇ ਨਾਲ ਹੀ ਆਉਂਦੀ ਰਹੇਗੀ। ਭਵਿੱਖ ਵਿੱਚ ਕੋਈ ਵੀ ਵੱਡਾ ਬਦਲਾਅ ਕਰਨ ਤੋਂ ਪਹਿਲਾਂ ਕਰਮਚਾਰੀਆਂ ਤੇ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ।
MBIA ਦੇ ਜੇਮਜ਼ ਹਾਰਟਲੀ ਨੇ ਦੱਸਿਆ ਹੈ ਕਿ ਅੱਜਕੱਲ੍ਹ ਲੋਕ ਬਹੁਤ ਘੱਟ ਚਿੱਠੀਆਂ ਭੇਜਦੇ ਹਨ। 2013 ਵਿੱਚ ਜਿੱਥੇ ਹਰ ਘਰ ਦੇ ਵਿੱਚ ਹਰ ਹਫ਼ਤੇ 7 ਤੋਂ 8 ਚਿੱਠੀਆਂ ਆਉਂਦੀਆਂ ਸਨ, ਉੱਥੇ ਹੁਣ ਘਟ ਕੇ ਸਿਰਫ 2 ਹੀ ਰਹਿ ਗਈਆਂ ਹਨ। ਰਿਟੇਲ ਸੇਵਾ ਪੁਆਇੰਟਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਇਸ ਦੇ ਵਿੱਚ ਘੱਟੋ-ਘੱਟ ਸੇਵਾ ਪੁਆਇੰਟਾਂ ਦੀ ਗਿਣਤੀ 880 ਤੋਂ ਘਟਾ ਕੇ 500 ਕੀਤੀ ਜਾਵੇਗੀ। ਅਗਲੇ 4 ਸਾਲਾਂ ਦੇ ਵਿੱਚ ਇਹ 400 ਤੱਕ ਘਟਾਈ ਜਾ ਸਕਦੀ ਹੈ, ਪਰ ਪੇਂਡੂ ਇਲਾਕਿਆਂ ਵਿੱਚ ਪਹਿਲੇ ਸਾਲ ਕੋਈ ਵੀ ਸੇਵਾ ਪੁਆਇੰਟ ਬੰਦ ਨਹੀਂ ਕੀਤਾ ਜਾਵੇਗਾ। ਸਰਕਾਰ ਨੇ ਪੇਂਡੂ ਇਲਾਕਿਆਂ ਦੇ ਲੋਕਾਂ ਦੀ ਚਿੰਤਾ ਨੂੰ ਧਿਆਨ ਵਿੱਚ ਰੱਖਦਿਆਂ ਵਾਧੂ ਸੁਰੱਖਿਆ ਦੇ ਨਿਯਮ ਸ਼ਾਮਲ ਕੀਤੇ ਹਨ। ਹਾਰਟਲੀ ਨੇ ਇਸ ਬਾਬਤ ਕਿਹਾ ਹੈ ਕਿ ਪੇਂਡੂ ਲੋਕਾਂ ਲਈ ਡਾਕ ਸੇਵਾ ਵਧੇਰੇ ਦਿਨ ਬਰਕਰਾਰ ਰੱਖੀ ਗਈ ਹੈ ਤਾਂ ਜੋ ਉਹਨਾਂ ਤੇ ਨੁਕਸਾਨ ਦਾ ਬੋਝ ਨਾ ਪਏ। ਪਿਛਲੇ ਸਾਲ NZ post ਨੇ ਮੇਲ ਅਤੇ ਪਾਰਸਲ ਆਪਰੇਸ਼ਨਾਂ ਨੂੰ ਜੋੜਨ ਦਾ ਐਲਾਨ ਕੀਤਾ ਸੀ, ਜਿਸ ਨਾਲ ਅਗਲੇ 5 ਸਾਲਾਂ ਦੇ ਵਿੱਚ 750 ਨੌਕਰੀਆਂ ਖਤਮ ਹੋ ਸਕਦੀਆਂ ਹਨ। ਹਾਲਾਂਕਿ ਇਸ ਯੋਜਨਾ ਨੂੰ ਯੂਨੀਅਨ ਮੈਂਬਰਾਂ ਨਾਲ ਪੂਰੀ ਤਰ੍ਹਾਂ ਚਰਚਾ ਕਰਨ ਕਾਰਨ EMPLOYMENT relation authority ਨੇ ਰੋਕ ਦਿੱਤਾ ਸੀ। ਸਰਕਾਰ ਦੇ ਨਵੇਂ ਫੈਸਲੇ ਨਾਲ ਡਾਕ ਸੇਵਾ ਦੇ ਘੱਟੋ-ਘੱਟ ਦਿਨ ਘਟਾ ਦਿੱਤੇ ਗਏ ਹਨ, ਪਰ ਫਿਲਹਾਲ ਕਿਸੇ ਵੀ ਗਾਹਕ ਨੂੰ ਆਪਣੀ ਰੂਟੀਨ ਬਦਲਣ ਦੀ ਲੋੜ ਨਹੀਂ ਹੈ। NZ post ਵੱਲੋਂ ਆਉਣ ਵਾਲੇ ਕਿਸੇ ਵੀ ਬਦਲਾਅ ਬਾਰੇ ਲੋਕਾਂ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਵੇਗੀ। ਨਿਊਜ਼ੀਲੈਂਡ ਸਰਕਾਰ ਨੇ NZ post ਦੇ ਘੱਟੋ-ਘੱਟ ਡਾਕ ਸੇਵਾ ਵਾਲੇ ਦਿਨਾਂ ਨੂੰ ਘਟਾ ਦਿੱਤਾ ਹੈ। ਹੁਣ ਸ਼ਹਿਰੀ ਇਲਾਕਿਆਂ ਦੇ ਵਿੱਚ ਡਾਕ ਸਿਰਫ ਹਫ਼ਤੇ ਦੇ ਵਿੱਚ 2 ਦਿਨ ਪਹੁੰਚਿਆ ਕਰੇਗਾ, ਜਦੋਂ ਕਿ ਪੇਂਡੂ ਇਲਾਕਿਆਂ ਦੇ ਵਿੱਚ ਇਹ 3 ਦਿਨ ਸੇਵਾ ਕਰ ਦਿੱਤੀ ਗਈ ਹੈ। ਸਰਕਾਰ ਨੇ ਪੋਸਟਲ ਡੀਡ ਆਫ ਅੰਡਰਸਟੈਂਡਿੰਗ ਵਿੱਚ ਤਬਦੀਲੀਆਂ ਮਨਜ਼ੂਰ ਕਰ ਲਈਆਂ ਹਨ ਤਾਂ ਜੋ ਘਟ ਰਹੇ ਉਦਯੋਗ ਦੇ ਮੱਦੇਨਜ਼ਰ ਸੇਵਾ ਨੂੰ ਸਥਿਰ ਬਣਾਇਆ ਜਾ ਸਕੇ। ਸ਼ਹਿਰੀ ਇਲਾਕਿਆਂ ਵਿੱਚ ਡਾਕੀਏ ਨੂੰ ਹੁਣ ਘੱਟੋ-ਘੱਟ 2 ਦਿਨ ਡਾਕ ਪਹੁੰਚਾਉਣ ਦੀ ਲੋੜ ਹੋਵੇਗੀ, ਜੋ ਪਹਿਲਾਂ 3 ਦਿਨ ਦੀ ਹੋਇਆ ਕਰਦੀ ਸੀ। ਇਸੇ ਤਰ੍ਹਾਂ ਪੇਂਡੂ ਇਲਾਕਿਆਂ ਦੇ ਵਿੱਚ ਘੱਟੋ-ਘੱਟ ਡਿਲੀਵਰੀ 5 ਦਿਨ ਤੋਂ ਘਟਾ ਕੇ 3 ਦਿਨ ਕਰ ਦਿੱਤੀ ਗਈ ਹੈ। ਪੀਓ ਬਾਕਸ ਡਿਲੀਵਰੀ ਹੁਣ ਹਫ਼ਤੇ ਦੇ ਵਿੱਚ 5 ਦਿਨ ਦੀ ਬਜਾਏ 2 ਦਿਨ ਹੀ ਹੋਵੇਗੀ। NZ post ਦੇ CEO David Walls ਨੇ ਕਿਹਾ ਹੈ ਕਿ ਫਿਲਹਾਲ ਲੋਕਾਂ ਲਈ ਕੁਝ ਵੀ ਨਹੀਂ ਬਦਲਿਆ ਹੈ। ਡਾਕ ਪੁਰਾਣੇ ਤਰੀਕੇ ਨਾਲ ਹੀ ਆਉਂਦੀ ਰਹੇਗੀ। ਭਵਿੱਖ ਵਿੱਚ ਕੋਈ ਵੀ ਵੱਡਾ ਬਦਲਾਅ ਕਰਨ ਤੋਂ ਪਹਿਲਾਂ ਕਰਮਚਾਰੀਆਂ ਤੇ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ। MBIA ਦੇ ਜੇਮਜ਼ ਹਾਰਟਲੀ ਨੇ ਦੱਸਿਆ ਹੈ ਕਿ ਅੱਜਕੱਲ੍ਹ ਲੋਕ ਬਹੁਤ ਘੱਟ ਚਿੱਠੀਆਂ ਭੇਜਦੇ ਹਨ। 2013 ਵਿੱਚ ਜਿੱਥੇ ਹਰ ਘਰ ਦੇ ਵਿੱਚ ਹਰ ਹਫ਼ਤੇ 7 ਤੋਂ 8 ਚਿੱਠੀਆਂ ਆਉਂਦੀਆਂ ਸਨ, ਉੱਥੇ ਹੁਣ ਘਟ ਕੇ ਸਿਰਫ 2 ਹੀ ਰਹਿ ਗਈਆਂ ਹਨ। ਰਿਟੇਲ ਸੇਵਾ ਪੁਆਇੰਟਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਇਸ ਦੇ ਵਿੱਚ ਘੱਟੋ-ਘੱਟ ਸੇਵਾ ਪੁਆਇੰਟਾਂ ਦੀ ਗਿਣਤੀ 880 ਤੋਂ ਘਟਾ ਕੇ 500 ਕੀਤੀ ਜਾਵੇਗੀ। ਅਗਲੇ 4 ਸਾਲਾਂ ਦੇ ਵਿੱਚ ਇਹ 400 ਤੱਕ ਘਟਾਈ ਜਾ ਸਕਦੀ ਹੈ, ਪਰ ਪੇਂਡੂ ਇਲਾਕਿਆਂ ਵਿੱਚ ਪਹਿਲੇ ਸਾਲ ਕੋਈ ਵੀ ਸੇਵਾ ਪੁਆਇੰਟ ਬੰਦ ਨਹੀਂ ਕੀਤਾ ਜਾਵੇਗਾ। ਸਰਕਾਰ ਨੇ ਪੇਂਡੂ ਇਲਾਕਿਆਂ ਦੇ ਲੋਕਾਂ ਦੀ ਚਿੰਤਾ ਨੂੰ ਧਿਆਨ ਵਿੱਚ ਰੱਖਦਿਆਂ ਵਾਧੂ ਸੁਰੱਖਿਆ ਦੇ ਨਿਯਮ ਸ਼ਾਮਲ ਕੀਤੇ ਹਨ। ਹਾਰਟਲੀ ਨੇ ਇਸ ਬਾਬਤ ਕਿਹਾ ਹੈ ਕਿ ਪੇਂਡੂ ਲੋਕਾਂ ਲਈ ਡਾਕ ਸੇਵਾ ਵਧੇਰੇ ਦਿਨ ਬਰਕਰਾਰ ਰੱਖੀ ਗਈ ਹੈ ਤਾਂ ਜੋ ਉਹਨਾਂ ਤੇ ਨੁਕਸਾਨ ਦਾ ਬੋਝ ਨਾ ਪਏ। ਪਿਛਲੇ ਸਾਲ NZ post ਨੇ ਮੇਲ ਅਤੇ ਪਾਰਸਲ ਆਪਰੇਸ਼ਨਾਂ ਨੂੰ ਜੋੜਨ ਦਾ ਐਲਾਨ ਕੀਤਾ ਸੀ, ਜਿਸ ਨਾਲ ਅਗਲੇ 5 ਸਾਲਾਂ ਦੇ ਵਿੱਚ 750 ਨੌਕਰੀਆਂ ਖਤਮ ਹੋ ਸਕਦੀਆਂ ਹਨ। ਹਾਲਾਂਕਿ ਇਸ ਯੋਜਨਾ ਨੂੰ ਯੂਨੀਅਨ ਮੈਂਬਰਾਂ ਨਾਲ ਪੂਰੀ ਤਰ੍ਹਾਂ ਚਰਚਾ ਕਰਨ ਕਾਰਨ EMPLOYMENT relation authority ਨੇ ਰੋਕ ਦਿੱਤਾ ਸੀ। ਸਰਕਾਰ ਦੇ ਨਵੇਂ ਫੈਸਲੇ ਨਾਲ ਡਾਕ ਸੇਵਾ ਦੇ ਘੱਟੋ-ਘੱਟ ਦਿਨ ਘਟਾ ਦਿੱਤੇ ਗਏ ਹਨ, ਪਰ ਫਿਲਹਾਲ ਕਿਸੇ ਵੀ ਗਾਹਕ ਨੂੰ ਆਪਣੀ ਰੂਟੀਨ ਬਦਲਣ ਦੀ ਲੋੜ ਨਹੀਂ ਹੈ। NZ post ਵੱਲੋਂ ਆਉਣ ਵਾਲੇ ਕਿਸੇ ਵੀ ਬਦਲਾਅ ਬਾਰੇ ਲੋਕਾਂ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਵੇਗੀ। ਨਿਊਜ਼ੀਲੈਂਡ ਸਰਕਾਰ ਨੇ NZ post ਦੇ ਘੱਟੋ-ਘੱਟ ਡਾਕ ਸੇਵਾ ਵਾਲੇ ਦਿਨਾਂ ਨੂੰ ਘਟਾ ਦਿੱਤਾ ਹੈ। ਹੁਣ ਸ਼ਹਿਰੀ ਇਲਾਕਿਆਂ ਦੇ ਵਿੱਚ ਡਾਕ ਸਿਰਫ ਹਫ਼ਤੇ ਦੇ ਵਿੱਚ 2 ਦਿਨ ਪਹੁੰਚਿਆ ਕਰੇਗਾ, ਜਦੋਂ ਕਿ ਪੇਂਡੂ ਇਲਾਕਿਆਂ ਦੇ ਵਿੱਚ ਇਹ 3 ਦਿਨ ਸੇਵਾ ਕਰ ਦਿੱਤੀ ਗਈ ਹੈ। ਸਰਕਾਰ ਨੇ ਪੋਸਟਲ ਡੀਡ ਆਫ ਅੰਡਰਸਟੈਂਡਿੰਗ ਵਿੱਚ ਤਬਦੀਲੀਆਂ ਮਨਜ਼ੂਰ ਕਰ ਲਈਆਂ ਹਨ ਤਾਂ ਜੋ ਘਟ ਰਹੇ ਉਦਯੋਗ ਦੇ ਮੱਦੇਨਜ਼ਰ ਸੇਵਾ ਨੂੰ ਸਥਿਰ ਬਣਾਇਆ ਜਾ ਸਕੇ। ਸ਼ਹਿਰੀ ਇਲਾਕਿਆਂ ਵਿੱਚ ਡਾਕੀਏ ਨੂੰ ਹੁਣ ਘੱਟੋ-ਘੱਟ 2 ਦਿਨ ਡਾਕ ਪਹੁੰਚਾਉਣ ਦੀ ਲੋੜ ਹੋਵੇਗੀ, ਜੋ ਪਹਿਲਾਂ 3 ਦਿਨ ਦੀ ਹੋਇਆ ਕਰਦੀ ਸੀ। ਇਸੇ ਤਰ੍ਹਾਂ ਪੇਂਡੂ ਇਲਾਕਿਆਂ ਦੇ ਵਿੱਚ ਘੱਟੋ-ਘੱਟ ਡਿਲੀਵਰੀ 5 ਦਿਨ ਤੋਂ ਘਟਾ ਕੇ 3 ਦਿਨ ਕਰ ਦਿੱਤੀ ਗਈ ਹੈ। ਪੀਓ ਬਾਕਸ ਡਿਲੀਵਰੀ ਹੁਣ ਹਫ਼ਤੇ ਦੇ ਵਿੱਚ 5 ਦਿਨ ਦੀ ਬਜਾਏ 2 ਦਿਨ ਹੀ ਹੋਵੇਗੀ। NZ post ਦੇ CEO David Walls ਨੇ ਕਿਹਾ ਹੈ ਕਿ ਫਿਲਹਾਲ ਲੋਕਾਂ ਲਈ ਕੁਝ ਵੀ ਨਹੀਂ ਬਦਲਿਆ ਹੈ। ਡਾਕ ਪੁਰਾਣੇ ਤਰੀਕੇ ਨਾਲ ਹੀ ਆਉਂਦੀ ਰਹੇਗੀ। ਭਵਿੱਖ ਵਿੱਚ ਕੋਈ ਵੀ ਵੱਡਾ ਬਦਲਾਅ ਕਰਨ ਤੋਂ ਪਹਿਲਾਂ ਕਰਮਚਾਰੀਆਂ ਤੇ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ। MBIE ਦੇ ਜੇਮਜ਼ ਹਾਰਟਲੀ ਨੇ ਦੱਸਿਆ ਹੈ ਕਿ ਅੱਜਕੱਲ੍ਹ ਲੋਕ ਬਹੁਤ ਘੱਟ ਚਿੱਠੀਆਂ ਭੇਜਦੇ ਹਨ। 2013 ਵਿੱਚ ਜਿੱਥੇ ਹਰ ਘਰ ਦੇ ਵਿੱਚ ਹਰ ਹਫ਼ਤੇ 7 ਤੋਂ 8 ਚਿੱਠੀਆਂ ਆਉਂਦੀਆਂ ਸਨ, ਉੱਥੇ ਹੁਣ ਘਟ ਕੇ ਸਿਰਫ 2 ਹੀ ਰਹਿ ਗਈਆਂ ਹਨ। ਰਿਟੇਲ ਸੇਵਾ ਪੁਆਇੰਟਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਇਸ ਦੇ ਵਿੱਚ ਘੱਟੋ-ਘੱਟ ਸੇਵਾ ਪੁਆਇੰਟਾਂ ਦੀ ਗਿਣਤੀ 880 ਤੋਂ ਘਟਾ ਕੇ 500 ਕੀਤੀ ਜਾਵੇਗੀ। ਅਗਲੇ 4 ਸਾਲਾਂ ਦੇ ਵਿੱਚ ਇਹ 400 ਤੱਕ ਘਟਾਈ ਜਾ ਸਕਦੀ ਹੈ, ਪਰ ਪੇਂਡੂ ਇਲਾਕਿਆਂ ਵਿੱਚ ਪਹਿਲੇ ਸਾਲ ਕੋਈ ਵੀ ਸੇਵਾ ਪੁਆਇੰਟ ਬੰਦ ਨਹੀਂ ਕੀਤਾ ਜਾਵੇਗਾ। ਸਰਕਾਰ ਨੇ ਪੇਂਡੂ ਇਲਾਕਿਆਂ ਦੇ ਲੋਕਾਂ ਦੀ ਚਿੰਤਾ ਨੂੰ ਧਿਆਨ ਵਿੱਚ ਰੱਖਦਿਆਂ ਵਾਧੂ ਸੁਰੱਖਿਆ ਦੇ ਨਿਯਮ ਸ਼ਾਮਲ ਕੀਤੇ ਹਨ। ਹਾਰਟਲੀ ਨੇ ਇਸ ਬਾਬਤ ਕਿਹਾ ਹੈ ਕਿ ਪੇਂਡੂ ਲੋਕਾਂ ਲਈ ਡਾਕ ਸੇਵਾ ਵਧੇਰੇ ਦਿਨ ਬਰਕਰਾਰ ਰੱਖੀ ਗਈ ਹੈ ਤਾਂ ਜੋ ਉਹਨਾਂ ਤੇ ਨੁਕਸਾਨ ਦਾ ਬੋਝ ਨਾ ਪਏ। ਪਿਛਲੇ ਸਾਲ NZ post ਨੇ ਮੇਲ ਅਤੇ ਪਾਰਸਲ ਆਪਰੇਸ਼ਨਾਂ ਨੂੰ ਜੋੜਨ ਦਾ ਐਲਾਨ ਕੀਤਾ ਸੀ, ਜਿਸ ਨਾਲ ਅਗਲੇ 5 ਸਾਲਾਂ ਦੇ ਵਿੱਚ 750 ਨੌਕਰੀਆਂ ਖਤਮ ਹੋ ਸਕਦੀਆਂ ਹਨ। ਹਾਲਾਂਕਿ ਇਸ ਯੋਜਨਾ ਨੂੰ ਯੂਨੀਅਨ ਮੈਂਬਰਾਂ ਨਾਲ ਪੂਰੀ ਤਰ੍ਹਾਂ ਚਰਚਾ ਕਰਨ ਕਾਰਨ EMPLOYMENT relation authority ਨੇ ਰੋਕ ਦਿੱਤਾ ਸੀ। ਸਰਕਾਰ ਦੇ ਨਵੇਂ ਫੈਸਲੇ ਨਾਲ ਡਾਕ ਸੇਵਾ ਦੇ ਘੱਟੋ-ਘੱਟ ਦਿਨ ਘਟਾ ਦਿੱਤੇ ਗਏ ਹਨ, ਪਰ ਫਿਲਹਾਲ ਕਿਸੇ ਵੀ ਗਾਹਕ ਨੂੰ ਆਪਣੀ ਰੂਟੀਨ ਬਦਲਣ ਦੀ ਲੋੜ ਨਹੀਂ ਹੈ। NZ post ਵੱਲੋਂ ਆਉਣ ਵਾਲੇ ਕਿਸੇ ਵੀ ਬਦਲਾਅ ਬਾਰੇ ਲੋਕਾਂ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਵੇਗੀ।
ਨਿਊਜ਼ੀਲੈਂਡ ਸਰਕਾਰ ਨੇ NZ Post ਦੇ ਘੱਟੋ-ਘੱਟ ਡਾਕ ਸੇਵਾ ਵਾਲੇ ਦਿਨਾਂ ਨੂੰ ਘਟਾ ਦਿੱਤਾ ਹੈ। ਹੁਣ ਸ਼ਹਿਰੀ ਇਲਾਕਿਆਂ ਦੇ ਵਿੱਚ ਡਾਕ ਸਿਰਫ ਹਫ਼ਤੇ ਦੇ ਵਿੱਚ 2 ਦਿਨ ਪਹੁੰਚਿਆ ਕਰੇਗਾ, ਜਦੋਂ ਕਿ ਪੇਂਡੂ ਇਲਾਕਿਆਂ ਦੇ ਵਿੱਚ ਇਹ 3 ਦਿਨ ਸੇਵਾ ਕਰ ਦਿੱਤੀ ਗਈ ਹੈ। ਸਰਕਾਰ ਨੇ ਪੋਸਟਲ ਡੀਡ ਆਫ ਅੰਡਰਸਟੈਂਡਿੰਗ ਵਿੱਚ ਤਬਦੀਲੀਆਂ ਮਨਜ਼ੂਰ ਕਰ ਲਈਆਂ ਹਨ, ਤਾਂ ਜੋ ਘਟ ਰਹੇ ਉਦਯੋਗ ਦੇ ਮੱਦੇਨਜ਼ਰ ਸੇਵਾ ਨੂੰ ਸਥਿਰ ਬਣਾਇਆ ਜਾ ਸਕੇ। ਸ਼ਹਿਰੀ ਇਲਾਕਿਆਂ ਵਿੱਚ ਡਾਕੀਏ ਨੂੰ ਹੁਣ ਘੱਟੋ-ਘੱਟ 2 ਦਿਨ ਡਾਕ ਪਹੁੰਚਾਉਣ ਦੀ ਲੋੜ ਹੋਵੇਗੀ, ਜੋ ਪਹਿਲਾਂ 3 ਦਿਨ ਦੀ ਹੋਇਆ ਕਰਦੀ ਸੀ। ਇਸੇ ਤਰ੍ਹਾਂ ਪੇਂਡੂ ਇਲਾਕਿਆਂ ਦੇ ਵਿੱਚ ਘੱਟੋ-ਘੱਟ ਡਿਲੀਵਰੀ 5 ਦਿਨ ਤੋਂ ਘਟਾ ਕੇ 3 ਦਿਨ ਕਰ ਦਿੱਤੀ ਗਈ ਹੈ। ਪੀਓ ਬਾਕਸ ਡਿਲੀਵਰੀ ਹੁਣ ਹਫ਼ਤੇ ਦੇ ਵਿੱਚ 5 ਦਿਨ ਦੀ ਬਜਾਏ 2 ਦਿਨ ਹੀ ਹੋਵੇਗੀ। NZ Post ਦੇ CEO David Walls ਨੇ ਕਿਹਾ ਹੈ ਕਿ ਫਿਲਹਾਲ ਲੋਕਾਂ ਲਈ ਕੁਝ ਵੀ ਨਹੀਂ ਬਦਲਿਆ ਹੈ। ਡਾਕ ਪੁਰਾਣੇ ਤਰੀਕੇ ਨਾਲ ਹੀ ਆਉਂਦੀ ਰਹੇਗੀ। ਭਵਿੱਖ ਵਿੱਚ ਕੋਈ ਵੀ ਵੱਡਾ ਬਦਲਾਅ ਕਰਨ ਤੋਂ ਪਹਿਲਾਂ ਕਰਮਚਾਰੀਆਂ ਤੇ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ। MBIE ਦੇ ਜੇਮਜ਼ ਹਾਰਟਲੀ ਨੇ ਦੱਸਿਆ ਹੈ ਕਿ ਅੱਜਕੱਲ੍ਹ ਲੋਕ ਬਹੁਤ ਘੱਟ ਚਿੱਠੀਆਂ ਭੇਜਦੇ ਹਨ। 2013 ਵਿੱਚ ਜਿੱਥੇ ਹਰ ਘਰ ਦੇ ਵਿੱਚ ਹਰ ਹਫ਼ਤੇ 7 ਤੋਂ 8 ਚਿੱਠੀਆਂ ਆਉਂਦੀਆਂ ਸਨ, ਉੱਥੇ ਹੁਣ ਘਟ ਕੇ ਸਿਰਫ 2 ਹੀ ਰਹਿ ਗਈਆਂ ਹਨ। ਰਿਟੇਲ ਸੇਵਾ ਪੁਆਇੰਟਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਇਸ ਦੇ ਵਿੱਚ ਘੱਟੋ-ਘੱਟ ਸੇਵਾ ਪੁਆਇੰਟਾਂ ਦੀ ਗਿਣਤੀ 880 ਤੋਂ ਘਟਾ ਕੇ 500 ਕੀਤੀ ਜਾਵੇਗੀ। ਅਗਲੇ 4 ਸਾਲਾਂ ਦੇ ਵਿੱਚ ਇਹ 400 ਤੱਕ ਘਟਾਈ ਜਾ ਸਕਦੀ ਹੈ, ਪਰ ਪੇਂਡੂ ਇਲਾਕਿਆਂ ਵਿੱਚ ਪਹਿਲੇ ਸਾਲ ਕੋਈ ਵੀ ਸੇਵਾ ਪੁਆਇੰਟ ਬੰਦ ਨਹੀਂ ਕੀਤਾ ਜਾਵੇਗਾ। ਸਰਕਾਰ ਨੇ ਪੇਂਡੂ ਇਲਾਕਿਆਂ ਦੇ ਲੋਕਾਂ ਦੀ ਚਿੰਤਾ ਨੂੰ ਧਿਆਨ ਵਿੱਚ ਰੱਖਦਿਆਂ ਵਾਧੂ ਸੁਰੱਖਿਆ ਦੇ ਨਿਯਮ ਸ਼ਾਮਲ ਕੀਤੇ ਹਨ। ਹਾਰਟਲੀ ਨੇ ਇਸ ਬਾਬਤ ਕਿਹਾ ਹੈ ਕਿ ਪੇਂਡੂ ਲੋਕਾਂ ਲਈ ਡਾਕ ਸੇਵਾ ਵਧੇਰੇ ਦਿਨ ਬਰਕਰਾਰ ਰੱਖੀ ਗਈ ਹੈ, ਤਾਂ ਜੋ ਉਹਨਾਂ ਤੇ ਨੁਕਸਾਨ ਦਾ ਬੋਝ ਨਾ ਪਏ। ਪਿਛਲੇ ਸਾਲ NZ Post ਨੇ ਮੇਲ ਅਤੇ ਪਾਰਸਲ ਆਪਰੇਸ਼ਨਾਂ ਨੂੰ ਜੋੜਨ ਦਾ ਐਲਾਨ ਕੀਤਾ ਸੀ, ਜਿਸ ਨਾਲ ਅਗਲੇ 5 ਸਾਲਾਂ ਦੇ ਵਿੱਚ 750 ਨੌਕਰੀਆਂ ਖਤਮ ਹੋ ਸਕਦੀਆਂ ਹਨ। ਹਾਲਾਂਕਿ ਇਸ ਯੋਜਨਾ ਨੂੰ ਯੂਨੀਅਨ ਮੈਂਬਰਾਂ ਨਾਲ ਪੂਰੀ ਤਰ੍ਹਾਂ ਚਰਚਾ ਕਰਨ ਕਾਰਨ EMPLOYMENT ਰਿਲੇਸ਼ਨ ਅਥਾਰਟੀ ਨੇ ਰੋਕ ਦਿੱਤਾ ਸੀ। ਸਰਕਾਰ ਦੇ ਨਵੇਂ ਫੈਸਲੇ ਨਾਲ ਡਾਕ ਸੇਵਾ ਦੇ ਘੱਟੋ-ਘੱਟ ਦਿਨ ਘਟਾ ਦਿੱਤੇ ਗਏ ਹਨ, ਪਰ ਫਿਲਹਾਲ ਕਿਸੇ ਵੀ ਗਾਹਕ ਨੂੰ ਆਪਣੀ ਰੂਟੀਨ ਬਦਲਣ ਦੀ ਲੋੜ ਨਹੀਂ ਹੈ। NZ Post ਵੱਲੋਂ ਆਉਣ ਵਾਲੇ ਕਿਸੇ ਵੀ ਬਦਲਾਅ ਬਾਰੇ ਲੋਕਾਂ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਵੇਗੀ। ਨਿਊਜ਼ੀਲੈਂਡ ਸਰਕਾਰ ਨੇ NZ Post ਦੇ ਘੱਟੋ-ਘੱਟ ਡਾਕ ਸੇਵਾ ਵਾਲੇ ਦਿਨਾਂ ਨੂੰ ਘਟਾ ਦਿੱਤਾ ਹੈ। ਹੁਣ ਸ਼ਹਿਰੀ ਇਲਾਕਿਆਂ ਦੇ ਵਿੱਚ ਡਾਕ ਸਿਰਫ ਹਫ਼ਤੇ ਦੇ ਵਿੱਚ 2 ਦਿਨ ਪਹੁੰਚਿਆ ਕਰੇਗਾ, ਜਦੋਂ ਕਿ ਪੇਂਡੂ ਇਲਾਕਿਆਂ ਦੇ ਵਿੱਚ ਇਹ 3 ਦਿਨ ਸੇਵਾ ਕਰ ਦਿੱਤੀ ਗਈ ਹੈ। ਸਰਕਾਰ ਨੇ ਪੋਸਟਲ ਡੀਡ ਆਫ ਅੰਡਰਸਟੈਂਡਿੰਗ ਵਿੱਚ ਤਬਦੀਲੀਆਂ ਮਨਜ਼ੂਰ ਕਰ ਲਈਆਂ ਹਨ, ਤਾਂ ਜੋ ਘਟ ਰਹੇ ਉਦਯੋਗ ਦੇ ਮੱਦੇਨਜ਼ਰ ਸੇਵਾ ਨੂੰ ਸਥਿਰ ਬਣਾਇਆ ਜਾ ਸਕੇ। ਸ਼ਹਿਰੀ ਇਲਾਕਿਆਂ ਵਿੱਚ ਡਾਕੀਏ ਨੂੰ ਹੁਣ ਘੱਟੋ-ਘੱਟ 2 ਦਿਨ ਡਾਕ ਪਹੁੰਚਾਉਣ ਦੀ ਲੋੜ ਹੋਵੇਗੀ, ਜੋ ਪਹਿਲਾਂ 3 ਦਿਨ ਦੀ ਹੋਇਆ ਕਰਦੀ ਸੀ।
ਇਸੇ ਤਰ੍ਹਾਂ ਪੇਂਡੂ ਇਲਾਕਿਆਂ ਦੇ ਵਿੱਚ ਘੱਟੋ-ਘੱਟ ਡਿਲੀਵਰੀ 5 ਦਿਨ ਤੋਂ ਘਟਾ ਕੇ 3 ਦਿਨ ਕਰ ਦਿੱਤੀ ਗਈ ਹੈ। ਪੀਓ ਬਾਕਸ ਡਿਲੀਵਰੀ ਹੁਣ ਹਫ਼ਤੇ ਦੇ ਵਿੱਚ 5 ਦਿਨ ਦੀ ਬਜਾਏ 2 ਦਿਨ ਹੀ ਹੋਵੇਗੀ। NZ Post ਦੇ CEO David Walls ਨੇ ਕਿਹਾ ਹੈ ਕਿ ਫਿਲਹਾਲ ਲੋਕਾਂ ਲਈ ਕੁਝ ਵੀ ਨਹੀਂ ਬਦਲਿਆ ਹੈ। ਡਾਕ ਪੁਰਾਣੇ ਤਰੀਕੇ ਨਾਲ ਹੀ ਆਉਂਦੀ ਰਹੇਗੀ। ਭਵਿੱਖ ਵਿੱਚ ਕੋਈ ਵੀ ਵੱਡਾ ਬਦਲਾਅ ਕਰਨ ਤੋਂ ਪਹਿਲਾਂ ਕਰਮਚਾਰੀਆਂ ਤੇ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ। MBIA ਦੇ ਜੇਮਜ਼ ਹਾਰਟਲੀ ਨੇ ਦੱਸਿਆ ਹੈ ਕਿ ਅੱਜਕੱਲ੍ਹ ਲੋਕ ਬਹੁਤ ਘੱਟ ਚਿੱਠੀਆਂ ਭੇਜਦੇ ਹਨ। 2013 ਵਿੱਚ ਜਿੱਥੇ ਹਰ ਘਰ ਦੇ ਵਿੱਚ ਹਰ ਹਫ਼ਤੇ 7 ਤੋਂ 8 ਚਿੱਠੀਆਂ ਆਉਂਦੀਆਂ ਸਨ, ਉੱਥੇ ਹੁਣ ਘਟ ਕੇ ਸਿਰਫ 2 ਹੀ ਰਹਿ ਗਈਆਂ ਹਨ। ਰਿਟੇਲ ਸੇਵਾ ਪੁਆਇੰਟਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਇਸ ਦੇ ਵਿੱਚ ਘੱਟੋ-ਘੱਟ ਸੇਵਾ ਪੁਆਇੰਟਾਂ ਦੀ ਗਿਣਤੀ 880 ਤੋਂ ਘਟਾ ਕੇ 500 ਕੀਤੀ ਜਾਵੇਗੀ। ਅਗਲੇ 4 ਸਾਲਾਂ ਦੇ ਵਿੱਚ ਇਹ 400 ਤੱਕ ਘਟਾਈ ਜਾ ਸਕਦੀ ਹੈ, ਪਰ ਪੇਂਡੂ ਇਲਾਕਿਆਂ ਵਿੱਚ ਪਹਿਲੇ ਸਾਲ ਕੋਈ ਵੀ ਸੇਵਾ ਪੁਆਇੰਟ ਬੰਦ ਨਹੀਂ ਕੀਤਾ ਜਾਵੇਗਾ। ਸਰਕਾਰ ਨੇ ਪੇਂਡੂ ਇਲਾਕਿਆਂ ਦੇ ਲੋਕਾਂ ਦੀ ਚਿੰਤਾ ਨੂੰ ਧਿਆਨ ਵਿੱਚ ਰੱਖਦਿਆਂ ਵਾਧੂ ਸੁਰੱਖਿਆ ਦੇ ਨਿਯਮ ਸ਼ਾਮਲ ਕੀਤੇ ਹਨ। ਹਾਰਟਲੀ ਨੇ ਇਸ ਬਾਬਤ ਕਿਹਾ ਹੈ ਕਿ ਪੇਂਡੂ ਲੋਕਾਂ ਲਈ ਡਾਕ ਸੇਵਾ ਵਧੇਰੇ ਦਿਨ ਬਰਕਰਾਰ ਰੱਖੀ ਗਈ ਹੈ ਤਾਂ ਜੋ ਉਹਨਾਂ ਤੇ ਨੁਕਸਾਨ ਦਾ ਬੋਝ ਨਾ ਪਏ। ਪਿਛਲੇ ਸਾਲ NZ Post ਨੇ ਮੇਲ ਅਤੇ ਪਾਰਸਲ ਆਪਰੇਸ਼ਨਾਂ ਨੂੰ ਜੋੜਨ ਦਾ ਐਲਾਨ ਕੀਤਾ ਸੀ, ਜਿਸ ਨਾਲ ਅਗਲੇ 5 ਸਾਲਾਂ ਦੇ ਵਿੱਚ 750 ਨੌਕਰੀਆਂ ਖਤਮ ਹੋ ਸਕਦੀਆਂ ਹਨ। ਹਾਲਾਂਕਿ ਇਸ ਯੋਜਨਾ ਨੂੰ ਯੂਨੀਅਨ ਮੈਂਬਰਾਂ ਨਾਲ ਪੂਰੀ ਤਰ੍ਹਾਂ ਚਰਚਾ ਕਰਨ ਕਾਰਨ EMPLOYMENT relation authority ਨੇ ਰੋਕ ਦਿੱਤਾ ਸੀ। ਸਰਕਾਰ ਦੇ ਨਵੇਂ ਫੈਸਲੇ ਨਾਲ ਡਾਕ ਸੇਵਾ ਦੇ ਘੱਟੋ-ਘੱਟ ਦਿਨ ਘਟਾ ਦਿੱਤੇ ਗਏ ਹਨ, ਪਰ ਫਿਲਹਾਲ ਕਿਸੇ ਵੀ ਗਾਹਕ ਨੂੰ ਆਪਣੀ ਰੂਟੀਨ ਬਦਲਣ ਦੀ ਲੋੜ ਨਹੀਂ ਹੈ। NZ Post ਵੱਲੋਂ ਆਉਣ ਵਾਲੇ ਕਿਸੇ ਵੀ ਬਦਲਾਅ ਬਾਰੇ ਲੋਕਾਂ ਨੂੰ ਪਹਿਲਾਂ ਜਾਣਕਾਰੀ ਦਿੱਤੀ ਜਾਵੇਗੀ। ਨਿਊਜ਼ੀਲੈਂਡ ਸਰਕਾਰ ਨੇ NZ Post ਦੇ ਘੱਟੋ-ਘੱਟ ਡਾਕ ਸੇਵਾ ਵਾਲੇ ਦਿਨਾਂ ਨੂੰ ਘਟਾ ਦਿੱਤਾ ਹੈ। ਹੁਣ ਸ਼ਹਿਰੀ ਇਲਾਕਿਆਂ ਦੇ ਵਿੱਚ ਡਾਕ ਸਿਰਫ ਹਫ਼ਤੇ ਦੇ ਵਿੱਚ 2 ਦਿਨ ਪਹੁੰਚਿਆ ਕਰੇਗਾ, ਜਦੋਂ ਕਿ ਪੇਂਡੂ ਇਲਾਕਿਆਂ ਦੇ ਵਿੱਚ ਇਹ 3 ਦਿਨ ਸੇਵਾ ਕਰ ਦਿੱਤੀ ਗਈ ਹੈ। ਸਰਕਾਰ ਨੇ ਪੋਸਟਲ ਡੀਡ ਆਫ ਅੰਡਰਸਟੈਂਡਿੰਗ ਵਿੱਚ ਤਬਦੀਲੀਆਂ ਮਨਜ਼ੂਰ ਕਰ ਲਈਆਂ ਹਨ ਤਾਂ ਜੋ ਘਟ ਰਹੇ ਉਦਯੋਗ ਦੇ ਮੱਦੇਨਜ਼ਰ ਸੇਵਾ ਨੂੰ ਸਥਿਰ ਬਣਾਇਆ ਜਾ ਸਕੇ। ਸ਼ਹਿਰੀ ਇਲਾਕਿਆਂ ਵਿੱਚ ਡਾਕੀਏ ਨੂੰ ਹੁਣ ਘੱਟੋ-ਘੱਟ 2 ਦਿਨ ਡਾਕ ਪਹੁੰਚਾਉਣ ਦੀ ਲੋੜ ਹੋਵੇਗੀ, ਜੋ ਪਹਿਲਾਂ 3 ਦਿਨ ਦੀ ਹੋਇਆ ਕਰਦੀ ਸੀ। ਇਸੇ ਤਰ੍ਹਾਂ ਪੇਂਡੂ ਇਲਾਕਿਆਂ ਦੇ ਵਿੱਚ ਘੱਟੋ-ਘੱਟ ਡਿਲੀਵਰੀ 5 ਦਿਨ ਤੋਂ ਘਟਾ ਕੇ 3 ਦਿਨ ਕਰ ਦਿੱਤੀ ਗਈ ਹੈ। ਪੀਓ ਬਾਕਸ ਡਿਲੀਵਰੀ ਹੁਣ ਹਫ਼ਤੇ ਦੇ ਵਿੱਚ 5 ਦਿਨ ਦੀ ਬਜਾਏ 2 ਦਿਨ ਹੀ ਹੋਵੇਗੀ। NZ Post ਦੇ CEO David Walls ਨੇ ਕਿਹਾ ਹੈ ਕਿ ਫਿਲਹਾਲ ਲੋਕਾਂ ਲਈ ਕੁਝ ਵੀ ਨਹੀਂ ਬਦਲਿਆ ਹੈ। ਡਾਕ ਪੁਰਾਣੇ ਤਰੀਕੇ ਨਾਲ ਹੀ ਆਉਂਦੀ ਰਹੇਗੀ। ਭਵਿੱਖ ਵਿੱਚ ਕੋਈ ਵੀ ਵੱਡਾ ਬਦਲਾਅ ਕਰਨ ਤੋਂ ਪਹਿਲਾਂ ਕਰਮਚਾਰੀਆਂ ਤੇ ਲੋਕਾਂ ਨਾਲ ਸਲਾਹ ਮਸ਼ਵਰਾ ਕੀਤਾ ਜਾਵੇਗਾ।
MBIA ਦੇ ਜੇਮਜ਼ ਹਾਰਟਲੀ ਨੇ ਦੱਸਿਆ ਹੈ ਕਿ ਅੱਜਕੱਲ੍ਹ ਲੋਕ ਬਹੁਤ ਘੱਟ ਚਿੱਠੀਆਂ ਭੇਜਦੇ ਹਨ। 2013 ਵਿੱਚ ਜਿੱਥੇ ਹਰ ਘਰ ਦੇ ਵਿੱਚ ਹਰ ਹਫ਼ਤੇ 7 ਤੋਂ 8 ਚਿੱਠੀਆਂ ਆਉਂਦੀਆਂ ਸਨ, ਉੱਥੇ ਹੁਣ ਘਟ ਕੇ ਸਿਰਫ 2 ਹੀ ਰਹਿ ਗਈਆਂ ਹਨ। ਰਿਟੇਲ ਸੇਵਾ ਪੁਆਇੰਟਾਂ ਦੇ ਵਿੱਚ ਵੀ ਕਟੌਤੀ ਕੀਤੀ ਗਈ ਹੈ। ਇਸ ਦੇ ਵਿੱਚ ਘੱਟੋ-ਘੱਟ ਸੇਵਾ ਪੁਆਇੰਟਾਂ ਦੀ ਗਿਣਤੀ 880 ਤੋਂ ਘਟਾ ਕੇ 500 ਕੀਤੀ ਜਾਵੇਗੀ। ਅਗਲੇ 4 ਸਾਲਾਂ ਦੇ ਵਿੱਚ ਇਹ 400 ਤੱਕ ਘਟਾਈ ਜਾ ਸਕਦੀ ਹੈ, ਪਰ ਪੇਂਡੂ ਇਲਾਕਿਆਂ ਵਿੱਚ ਪਹਿਲੇ ਸਾਲ ਕੋਈ ਵੀ ਸੇਵਾ ਪੁਆਇੰਟ ਬੰਦ ਨਹੀਂ ਕੀਤਾ ਜਾਵੇਗਾ। ਸਰਕਾਰ ਨੇ ਪੇਂਡੂ ਇਲਾਕਿਆਂ ਦੇ ਲੋਕਾਂ ਦੀ ਚਿੰਤਾ ਨੂੰ ਧਿਆਨ ਵਿੱਚ ਰੱਖਦਿਆਂ ਵਾਧੂ ਸੁਰੱਖਿਆ ਦੇ ਨਿਯਮ ਸ਼ਾਮਲ ਕੀਤੇ ਹਨ। ਹਾਰਟਲੀ ਨੇ ਇਸ ਬਾਬਤ ਕਿਹਾ ਹੈ ਕਿ ਪੇਂਡੂ ਲੋਕਾਂ ਲਈ ਡਾਕ ਸੇਵਾ ਵਧੇਰੇ ਦਿਨ ਬਰਕਰਾਰ ਰੱਖੀ ਗਈ ਹੈ ਤਾਂ ਜੋ ਉਹਨਾਂ ਤੇ ਨੁਕਸਾਨ ਦਾ ਬੋਝ ਨਾ ਪਏ। ਪਿਛਲੇ ਸਾਲ NZ post ਨੇ ਮੇਲ ਅਤੇ ਪਾਰਸਲ ਆਪਰੇਸ਼ਨਾਂ ਨੂੰ ਜੋੜਨ ਦਾ ਐਲਾਨ ਕੀਤਾ ਸੀ, ਜਿਸ ਨਾਲ ਅਗਲੇ 5 ਸਾਲਾਂ ਦੇ ਵਿੱਚ 750 ਨੌਕਰੀਆਂ ਖਤਮ ਹੋ ਸਕਦੀਆਂ ਹਨ। ਹਾਲਾਂਕਿ ਇਸ ਯੋਜਨਾ ਨੂੰ ਯੂਨੀਅਨ ਮੈਂਬਰਾਂ ਨਾਲ ਪੂਰੀ ਤਰ੍ਹਾਂ ਚਰਚਾ ਕਰਨ ਕਾਰਨ EMPLOYMENT relation authority ਨੇ ਰੋਕ ਦਿੱਤਾ ਸੀ। ਸਰਕਾਰ ਦੇ ਨਵੇਂ ਫੈਸਲੇ ਨਾਲ ਡਾਕ ਸੇਵਾ ਦੇ ਘੱਟੋ-ਘੱਟ ਦਿਨ ਘਟਾ ਦਿੱਤੇ ਗਏ ਹਨ, ਪਰ ਫਿਲਹਾਲ ਕਿਸੇ ਵੀ ਗਾਹਕ ਨੂੰ ਆਪਣੀ ਰੂਟੀਨ ਬਦਲਣ ਦੀ ਲੋੜ ਨਹੀਂ ਹੈ। NZ post ਵੱਲੋਂ ਆਉਣ ਵਾਲੇ ਕਿਸੇ ਵੀ ਬਦਲਾਅ